ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਏ ਹਾਂ, ਜਿੱਥੇ ਕਿ ਸਾਰਸ ਮੇਲਾ ਲੱਗਿਆ ਹੋਇਆ। ਸਾਰਸ ਮੇਲੇ ਦੇ ਵਿੱਚ ਸਰਦਾਰੀਆਂ ਟਰਸਟ ਵੱਲੋਂ ਇੱਥੇ ਇੱਕ ਪੱਗਾਂ ਦਾ ਲੰਗਰ ਵੀ ਲਗਾਇਆ ਗਿਆ ਔਰ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਪੱਗਾਂ ਬੰਨਣੀਆਂ ਵੀ ਸਿਖਾਈਆਂ ਜਾ ਰਹੀਆਂ ਨੇ। ਉੱਥੇ ਇੱਥੇ ਦੇ ਕੁਝ ਨੌਜਵਾਨ ਨੇ ਜਿਹੜੇ ਕਿ ਦਸਤਾਰ ਠੀਕ ਆ, ਚਲੋ, ਇੱਥੇ ਦੇ ਕੁਝ ਨੌਜਵਾਨ ਨੇ ਜਿਹੜਾ ਨੇ ਇਹ ਪੱਗਾਂ ਦਾ ਲੰਗਰ ਲਗਾਇਆ ਔਰ ਛੋਟੇ ਛੋਟੇ ਬੱਚਿਆਂ ਨੂੰ ਇਹ ਪੱਗਾਂ ਬੰਨਣੀਆਂ ਸਿਖਾ ਰਹੇ ਨੇ। ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਸਰਸ ਮੇਲਾ ਲੱਗਿਆ ਹੋਇਆ, ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਸਰਦਾਰੀਆਂ ਟਰਸਟ ਪੰਜਾਬ ਦੇ ਸਹਿਯੋਗ ਨਾਲ ਇੱਥੇ ਲ- ਦਸਤਾਰਾਂ ਦਾ ਲੰਗਰ ਲਾਇਆ ਹੋਇਆ ਸੀ। ਸਰਦਾਰੀਆਂ ਟਰਸਟ ਪੰਜਾਬ ਵੱਲੋਂ ਪਿਛਲੇ ਦੋ ਦਹਾਕਿਆਂ ਤੋਂ ਪੂਰੇ ਪੰਜਾਬ ਅਤੇ ਉਹਦੇ ਨਾਲ ਲੱਗਦੇ ਦੇਸ਼ਾਂ ਵਿਦੇਸ਼ਾਂ 'ਚ, ਪੰਜਾਬ ਦੇ ਸੂਬਿਆਂ 'ਚ, ਹਰਿਆਣਾ, ਰਾਜਸਥਾਨ ਨਾਲ ਦੇ ਸੂਬਿਆਂ 'ਚ ਵੀ ਦਸਤਾਰਾਂ ਦਾ ਕੈਂਪ ਤੇ ਦਸਤਾਰਾਂ ਦੇ ਲੰਗਰ ਲਾ ਰਹੇ ਆ। ਉਸੇ ਲੜੀ ਤਹਿਤ ਅਸੀਂ ਅੱਜ ਇੱਥੇ PAU ਵਿੱਚ ਸਰਸ ਮੇਲੇ ਦੇ ਵੀ ਪਹੁੰਚੇ ਆ। ਬੱਚਿਆਂ ਨੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ, ਕੰਪੀਟੀਸ਼ਨ ਵੀ ਹੋ ਰਿਹਾ ਤੇ ਉਹਦੇ ਨਾਲ ਇੱਥੇ ਦਸਤਾਰਾਂ ਦਾ ਲੰਗਰ ਲੱਗਿਆ ਹੋਇਆ। ਨੌਜਵਾਨਾਂ ਨੂੰ ਕੁਰਾਹੀ ਪੀੜ੍ਹੀ ਪਾਸੇ ਜਾ ਰਹੀ ਸੀ, ਉਹਨਾਂ ਨੂੰ ਜੋੜਨ ਲਈ, ਬਾਣੀ ਨਾਲ ਜੋੜਨ ਲਈ, ਦਸਤਾਰ ਨਾਲ ਜੋੜਨ ਲਈ ਇਹ ਬਹੁਤ ਵੱਡਾ ਪਹਿਲ ਕਦਮੀ ਹੋ ਰਹੀ ਆ, ਉਪਰਾਲਾ ਹੋ ਰਿਹਾ। ਇਹ ਜਿਹੀਆਂ ਸੰਸਥਾਵਾਂ ਨੂੰ ਹੋਰ ਵੀ ਮੈਂ ਚਾਹੁੰਦਾ ਕਿ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ ਇਹ ਚਾਹੀਦਾ ਕਿ ਕੈਂਪਾਂ ਦੇ ਨਾਲ ਨਾਲ ਮੁਕਾਬਲੇ, ਆਪਣੇ ਖੂਨਦਾਨ ਕੈਂਪ ਲੱਗਦੇ ਆ, ਹੋਰ ਮੇਲੇ ਲੱਗਦੇ ਆ, ਉਹਦੇ ਨਾਲ ਇਹ ਦਸਤਾਰ ਨੂੰ ਵੀ ਪਹਿਲ ਰੱਖਣੀ ਚਾਹੀਦੀ ਆ। ਉਸੇ ਲੜੀ ਤਹਿਤ ਅਸੀਂ ਅੱਜ ਇੱਥੇ ਇੱਕ ਦਸਤਾਰ ਸਿਖਲਾਈ ਕੈਂਪ ਦੇ ਨਾਲ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ। ਇਹ ਦਸਤਾਰ ਸਾਨੂੰ ਗੁਰੂਆਂ ਨੇ ਬਖਸ਼ੀ ਆ, ਉਹਦੇ ਲਈ ਸਾਨੂੰ ਇਹ ਚੀਜ਼ਾਂ ਦੀ ਲੋੜ ਹੈ ਤਾਂ ਜੋ ਕਿ ਇਹ ਉਪਰਾਲੇ ਆਉਣ ਵਾਲੀ ਪੀੜ੍ਹੀ ਅਸੀਂ ਸਾਂਭ ਸਕੀਏ, ਪਨੀਰੀ ਸਾਂਭ ਸਕੀਏ। ਹਾਂਜੀ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਛੋਟੇ ਛੋਟੇ ਇਹ ਜਿਹੜੇ ਕੈਂਪ ਆ ਅ, ਬੱਚਿਆਂ ਨੂੰ ਬੜਾ ਇਨਸਪਾਇਰ ਕਰਦੇ ਆ ਕਿ ਹਾਂ ਦਸਤਾਰ ਨਾਲ ਜੁੜਨ ਦੇ ਨਾਲ ਤੇ ਹੌਲੀ ਅ, ਜਿੰਨੇ ਵੀ ਅ, ਪੱਗਾਂ ਦੇ ਕਲੈਕਸ਼ਨ ਕਰਕੇ ਜਿੰਨੇ ਪੱਗਾਂ ਦੇ ਤਾਂ- ਤਾਣਾਂ ਨੂੰ ਪੱਗਾਂ ਵੰਡੀਆਂ ਜਾ ਰਹੀਆਂ ਜੀ, ਤੇ ਵੱਧ ਤੋਂ ਵੱਧ ਆਹ ਜੀ ਕੈਂਪ ਲੱਗਣੇ ਚਾਹੀਦੇ ਜੀ।
ਅ, ਹਾਂਜੀ ਭਾਜੀ, ਅਸੀਂ ਆਮ ਤੌਰ ਤੇ ਦੇਖਦੇ ਹਾਂ ਵੀ ਅੱਜ ਕੱਲ੍ਹ ਪੱਗਾਂ ਦਾ ਕਰੇਜ਼ ਇੰਨਾ ਕੁ ਵੱਧ ਚੁੱਕਿਆ ਹੈ ਕਿ ਨਾਨ ਸਿੱਖ ਪਰਸਨ ਵੀ ਪੱਗਾਂ ਬੰਨ੍ਹਦੇ ਨੇ। ਤਰਸੇਮ ਜੱਸੜ ਨੇ ਇੱਕ ਇਹੋ ਜਿਹਾ ਦੌਰ ਲਿਆਂਦਾ ਕਿ ਜਿਹੜਾ ਕਿ ਪੱਗ ਜਿਹੜੀ ਹੈ ਅ, ਇੱਕ ਪੱਗ ਨਾ ਹੋ ਕੇ ਇੱਕ ਅੱਜ ਕੱਲ੍ਹ ਦਾ ਸਟੇਟਸ ਸਿੰਬਲ ਵੀ ਬਣ ਚੁੱਕੀ ਹੈ, ਇੱਕ ਇੱਕ ਕਿਸਮ ਦਾ ਬ੍ਰਾਂਡ ਵੀ ਬਣ ਚੁੱਕੀ ਹੈ। ਹੁਣ ਇੱਥੇ ਪੱਗਾਂ ਜਿਹੜੀਆਂ ਆਪਾਂ ਛੋਟੇ ਛੋਟੇ ਬੱਚਿਆਂ ਨੂੰ ਬੰਨ੍ਹਣੀਆਂ ਸਿਖਾ ਰਹੇ ਹਾਂ, ਪੱਗਾਂ ਦਾ ਲੰਗਰ ਲਗਾਇਆ ਗਿਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀ ਕਿ ਹਰਪ੍ਰੀਤ ਵੀਰ ਨੇ ਦੱਸਿਆ ਕਿ ਲਗਭਗ ਸਰਦਾਰੀਆਂ ਟਰੱਸਟ ਜਿਹੜਾ ਪਿਛਲੇ ਦੋ ਦਹਾਕਿਆਂ ਤੋਂ ਦਸਤਾਰਾਂ ਦੇ ਇਸ ਦੌਰ ਦੇ ਵਿੱਚ ਬੱਚਿਆਂ ਨੂੰ ਦਸਤਾਰ ਕੈਂਪ ਲਾ ਕੇ ਦਸਤਾਰਾਂ ਸਿਖਾਉਣ ਦੇ ਵਿੱਚ ਪੂਰਾ ਤਤਪਰ ਆ, ਅਲੱਗ-ਅਲੱਗ ਦੇਸ਼ਾਂ ਦੇ, ਵਿਦੇਸ਼ਾਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ। ਸੋ ਉਸੇ ਤਹਿਤ ਜਦੋਂ ਅਸੀਂ ਅੱਜ ਇੱਥੇ ਵੀ ਦਸਤਾਰ ਮੁਕਾਬਲਾ ਜਿਹੜਾ ਲੈ ਕੇ ਆਏ ਹਾਂ, ਦਸਤਾਰ ਦਾ ਕੈਂਪ ਲਾ ਰਹੇ ਹਾਂ। ਸੋ ਇਦਾਂ ਦੇ ਜਿਹੜੇ ਵੱਡੇ ਵੱਡੇ ਮੇਲੇ ਪਿਛਲੇ ਕਾਫੀ ਸਮੇਂ ਤੋਂ ਲੱਗ ਰਹੇ ਨੇ, ਅਲੱਗ-ਅਲੱਗ ਸ਼ਹਿਰਾਂ 'ਚ ਵੀ ਲੱਗਦੇ ਨੇ, ਪਰ ਆ ਜਿਹੜਾ ਦਸਤਾਰਾਂ ਦਾ ਦੌਰ ਆ ਜਾਂ ਦਸਤਾਰਾਂ ਤੋਂ ਜਿਹੜਾ ਵਧਾਅ ਜਾਂ ਉਹਦਾ ਉਤਸ਼ਾਹ ਬੱਚਿਆਂ ਦੇ ਵਿੱਚ ਲਿਆਉਣ ਲਈ ਇਹਨਾਂ ਮੇਲਿਆਂ ਦੇ ਜਿਹੜੇ ਪ੍ਰਬੰਧ ਨੇ ਨਾ, ਇਹ ਕਦੇ-ਕਦੇ ਹੁੰਦੇ ਨੇ ਤੇ ਇਹ ਕਿਸੇ ਚੰਗੀ ਸੋਚ ਦਾ ਨਤੀਜਾ ਹੁੰਦੇ ਨੇ। ਸੋ ਅੱਜ ਜਿਹੜਾ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਨਾਂ ਨੇ ਇਹ ਸੋਚ ਲੈ ਕੇ ਆਂਦੀ ਕਿ ਇਹਨਾਂ ਬੱਚਿਆਂ ਦੇ ਵਿੱਚ ਇਕੱਲਾ ਨੱਚਣ ਗਾਉਣ ਦਾ ਜਿਹੜਾ ਹੋਰ ਕੋਈ ਕਲਚਰਲ ਪ੍ਰੋਗਰਾਮਾਂ ਤੋਂ ਹਟ ਕੇ ਇੱਕ ਦਸਤਾਰ ਦਾ ਜਿਹੜਾ ਅੰਦਰ ਉਹਨਾਂ ਦੇ ਚਿਣਕ ਜਗਾਉਣੀ, ਜਿਹੜੀ ਚਿੰਗਾੜੀ ਲਾਉਣੀ, ਉਹ ਬਹੁਤ ਜ਼ਰੂਰੀ ਆ। ਸੋ ਉਸ ਤਹਿਤ ਜਿਹੜਾ ਅੱਜ ਇੱਥੇ ਦਸਤਾਰ ਮੁਕਾਬਲਾ ਕਰਾ ਰਹੇ ਹਾਂ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਕੈਮਰਾਮੈਨ ਨੂੰ ਵੀ ਇੱਥੇ ਛੋਟੇ ਛੋਟੇ ਜਿਹੜੇ ਬੱਚੇ ਪੱਗਾਂ ਬੰਨ੍ਹ ਰਹੇ ਨੇ ਉਹ ਵੀ ਦਿਖਾਏ ਜਾਣ। ਤੇ ਆਹ ਦੇਖ ਲਓ, ਇੱਕ ਛੋਟਾ ਜਿਹਾ ਇੱਕ ਪਚੰਗੀ ਆ, ਛੋਟਾ ਬੱਚਾ ਇੱਕ ਸਕੂਲ ਦਾ, ਇਸ ਦੇ ਵੀ ਸਿੰਘ ਸਾਹਿਬ ਪੱਗ ਬੰਨ੍ਹ ਰਹੇ ਨੇ। ਔਰ ਵੀ ਇੱਥੇ ਬਹੁਤ ਸਾਰੇ ਨੌਜਵਾਨ ਨੇ ਜੋ ਇੱਥੇ ਜਿਹੜੇ ਅ, ਪੱਗਾਂ ਬੰਨ੍ਹਣ ਦੇ ਚਾਹਵਾਨ ਜੇ ਜਾਂ ਜਿਨ੍ਹਾਂ ਦਾ ਦਿਲ ਕਰਦਾ ਕਿ ਅਸੀਂ ਵੀ ਪੱਗ ਬੰਨ੍ਹਣੀ ਹੈ, ਉਹਨਾਂ ਨੂੰ ਨੌਜਵਾਨ ਮੁੰਡੇ ਵੀ ਪੱਗਾਂ ਬੰਨ੍ਹ ਕੇ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਲੜਕੇ ਨੇ ਉਹ ਕਿੰਨੀ ਰੀਝ ਨਾਲ ਪੱਗ ਬੰਨ੍ਹਵਾ ਵੀ ਰਹੇ ਨੇ ਤੇ ਬੰਨ੍ਹਣ ਵਾਲੇ ਵੀ ਬੜੀ ਰੀਝ ਦੇ ਨਾਲ ਉਹਨਾਂ ਨੂੰ ਪੱਗਾਂ ਬੰਨ੍ਹ ਰਹੇ ਨੇ। ਸਰਦਾਰੀਆਂ ਟਰਸਟ ਨੇ ਮਿਲ ਕੇ ਇੱਥੇ ਪਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਜੋ ਪੱਗਾਂ ਦਾ ਲੰਗਰ ਲਗਾਇਆ ਹੈ ਔਰ ਛੋਟੇ ਛੋਟੇ ਬੱਚਿਆਂ ਨੂੰ ਪੱਗਾਂ ਬੰਨ੍ਹਣੀਆਂ ਸਿਖਾ ਰਹੇ ਨੇ ਤੇ ਇਹ ਉਹਦਾ ਹੀ ਇੱਕ ਖਾਸ ਉਪਰਾਲਾ ਦੇਖਿਆ ਗਿਆ ਹੈ। ਪਹਿਲਾਂ ਕਿ ਜਿੱਥੇ ਕਿ ਅਸੀਂ ਦੇਖਿਆ ਜਾਂਦਾ ਸੀਗਾ ਇੱਕ ਸਿਰਫ ਪੱਗ ਇੱਕ ਲੜਾਂ ਵਾਲੀ ਜਾਂ ਵਟਾਂ ਵਾਲੀ ਪੱਗ ਮਸ਼ਹੂਰ ਸੀ, ਲੇਕਿਨ ਅੱਜ ਪੱਗ ਦਾ ਮਤਲਬ ਹੈਗਾ ਕਿ ਤੁਹਾਡੀ ਸਿਰ ਦੀ ਜਿਹੜੀ ਤੁਹਾਡੀ ਸਰਦਾਰੀ ਦੀ ਸ਼ਾਨ ਹੈਗੀ, ਉਹ ਪੱਗ ਇੱਕ ਜੋ ਕਿ ਪੂਰੀ ਦੁਨੀਆ 'ਚ ਮਸ਼ਹੂਰ ਹੋ ਚੁੱਕੀ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੈਗੇ ਆ ਆਮ ਤੌਰ 'ਤੇ ਸਾਡੀਆਂ ਸਿੱਖ ਜਥੇਬੰਦੀਆਂ, ਸਾਡੇ ਜਿਹੜੇ ਨੌਜਵਾਨ ਨੇ ਕਰਦੇ ਹੀ ਰਹਿੰਦੇ ਨੇ। ਸੋ ਇਸ ਦੇ ਨਾਲ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇੱਕ ਪੱਗ ਬੰਨ੍ਹਣ ਦਾ ਕਰੇਜ਼ ਵੀ ਆਮ ਤੌਰ 'ਤੇ ਦੇਖਣ ਨੂੰ ਮਿਲ ਰਿਹਾ ਹੈ। ਜਿਹੜੀਆਂ ਇਹ ਪੱਗਾਂ ਨੇ ਇਹ ਸਾਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ ਇੱਕ ਤਾਜ ਹੈ। ਇਹ ਜਦੋਂ ਇਹ ਪੱਗ ਸਾਡੇ ਸ- ਸਿਰਾਂ ਦੇ ਉੱਤੇ ਆ ਜਾਂਦੀ ਤਾਂ ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ। ਸੋ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਇਹੀ ਕਹਿਣਾ ਚਾਹਾਂਗੇ, ਇਹ ਪੱਗ ਸਾਡੀ ਸ਼ਾਨ ਹੈ। ਇਸ ਸ਼ਾਨ ਦੀ ਇੱਜ਼ਤ ਦੀ ਖਾਤਰ ਕਿੰਨੇ ਗੁਰੂਆਂ ਨੇ ਕੁਰਬਾਨੀ ਦਿੱਤੀ, ਤੁਸੀਂ ਵੀ ਇਸ ਦੀ ਇੱਜ਼ਤ, ਮਾਨ, ਆਨ, ਮਾਨ, ਸ਼ਾਨ ਨੂੰ ਕਾਇਮ ਰੱਖੋ। ਅਕਸਰ ਮੁੰਡੇ ਪੱਗਾਂ ਬੰਨ੍ਹਦੇ ਨੇ, ਅੱਜ ਤੁਸੀਂ ਪੱਗ ਬੰਨੀ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈਗਾ ਕਿ ਅੱਜ ਮੈਂ ਵੀ ਆਪਣੇ ਸਿਰ 'ਤੇ ਪੱਗ ਸਜਾਈ ਆ। ਅਤੇ ਅਕਸਰ ਆਪਾਂ ਸੋਚਦੇ ਹੁੰਦੇ ਸੀਗੇ ਕਿ ਪੱਗ ਦੇ ਵਿੱਚ ਇਹੋ ਜਿਹਾ ਕੀ ਹੈ ਕਿ ਮੁੰਡੇ ਨੇ ਰੋਹਬ ਨਾਲ ਤੁਰਦੇ ਆ ਜਾਂ ਕਿੱਦਾਂ, ਅਤੇ ਅੱਜ ਉਹ ਚੀਜ਼ ਮੈਨੂੰ ਵੀ ਫੀਲ ਹੋ ਰਹੀ ਹੈ ਵੀ ਪੱਗ ਬੰਨ੍ਹ ਕੇ ਆਪਣੇ ਆਪ ਦੇ ਵਿੱਚ ਇੱਕ ਕੋਨਫੀਡੈਂਸ ਆ ਜਾਂਦਾ, ਆਪਾਂ ਨੂੰ ਆਪਣਾ ਰੁਤਬਾ ਹੀ ਬਹੁਤ ਵੱਡਾ ਲੱਗਦਾ ਮਤਲਬ।
ਇਹ ਜਿਹੜੀ ਪੱਗ ਹੈ ਸਾਨੂੰ ਐਵੇਂ ਨਹੀਂ ਮਿਲੀ, ਸਾਨੂੰ ਦਸਾਂ ਗੁਰੂਆਂ ਨੇ ਜਿਹੜੀ ਬਖਸ਼ਿਸ਼ ਕੀਤੀ ਹੈ। ਜਿਹੜਾ ਇਹ ਸਾਡਾ ਕਰਾਊਨ ਹੈ, ਜਿਹੜਾ ਇਹ ਸਾਡਾ ਇਹ ਜਿਹੜਾ ਤਾਜ ਹੈ ਸਾਡਾ, ਇਹ ਸਿਰ ਦੇ ਕੇ ਦਸਤਾਰੀਆਂ ਮਿਲੀਆਂ ਨੇ। ਆਮ ਤੌਰ 'ਤੇ ਲੜਕੇ ਪੱਗਾਂ ਬੰਨ੍ਹਦੇ ਸੀ, ਲੜਕੀਆਂ ਬਹੁਤ ਘੱਟ ਬੰਨ੍ਹਦੀਆਂ ਸੀਗੀਆਂ। ਅੱਜ ਤੁਸੀਂ ਬੰਨੀ ਆ ਪੱਗ। ਪੱਗ ਬੰਨ੍ਹਣ ਦੇ ਦੌਰਾਨ ਤੁਹਾਡੇ ਦਿਮਾਗ ਵਿੱਚ ਕੀ ਚੱਲ ਰਿਹਾ ਸੀਗਾ?
ਜਦੋਂ ਪੱਗ ਸਜਾਈ ਜਾ ਰਹੀ ਸੀ ਤਾਂ ਮੇਰੇ ਦਿਮਾਗ 'ਚ ਚੱਲ ਰਿਹਾ ਸੀਗਾ ਕਿ ਜੋ ਲਾਈਕ ਇਹ ਇੱਕ ਕੱਪੜਾ ਨਹੀਂ ਹੈਗਾ, ਇਹ ਸਾਡੇ 'ਚ ਲਾਈਕ ਸਾਡੀ ਹੋਂਦ ਨੂੰ ਰਿਪਰੈਜ਼ੈਂਟ ਕਰਦਾ, ਸਾਡੇ ਹਿਸਟਰੀ ਦੇ ਬਾਰੇ ਸਾਨੂੰ ਦੱਸਦਾ ਆ, ਸਾਨੂੰ ਯਾਦ ਕਰਾਉਂਦਾ ਹੈ ਕਿ ਇਹ ਪੱਗ ਸਾਨੂੰ ਕਿੱਦਾਂ ਮਿਲੀ ਹੈ, ਕਿਉਂ ਮਿਲੀ ਹੈ। ਇਹ ਇੱਕ ਤਾਜ ਦੀ ਤਰ੍ਹਾਂ ਆ ਜੋ ਸਾਡੇ ਸਿਰ 'ਤੇ ਸੱਜ ਕੇ ਸਾਨੂੰ ਲਾਈਕ ਇੱਕ ਵੱਖਰੀ ਪਹਿਚਾਣ ਦਿੰਦਾ ਆ।
ਜਿਸ ਤਰ੍ਹਾਂ ਕਿ ਇਹ ਜੋ ਲੜਕੀ ਆ ਜਿਸ ਨੇ ਸਿਰ ਦੇ ਉੱਤੇ ਦਸਤਾਰ ਸਜਾਈ ਆ, ਉਸਨੇ ਇਹੀ ਕਿਹਾ ਕਿ ਜਦੋਂ ਇਹ ਪੱਗ ਉਹਦੇ ਉੱਤੇ ਸਜਾਈ ਜਾ ਰਹੀ ਸੀ, ਉਸਨੂੰ ਇੱਕ ਬਹੁਤ ਹੀ ਅੱਛਾ ਫੀਲ ਹੋ ਰਿਹਾ ਸੀਗਾ, ਬਹੁਤ ਹੀ ਉਹਨੂੰ ਇੱਕ ਮਾਣ ਮਹਿਸੂਸ ਹੋ ਰਿਹਾ ਸੀ ਔਰ ਇੱਕ ਜ਼ਿੰਮੇਵਾਰੀ ਮਹਿਸੂਸ ਹੋ ਰਹੀ ਸੀਗੀ। ਪੱਗ ਸਾਡੇ ਲਈ ਗੁਰੂ ਸਾਹਿਬ ਨੇ ਬਖਸ਼ਿਆ ਉਹ ਤਾਜ ਆ ਜੋ ਸਾਡੀ ਪਰਸਨੈਲਿਟੀ ਨੂੰ ਤਾਂ ਨਿਖਾਰਦਾ ਹੀ ਨਿਖਾਰਦਾ, ਲੇਕਿਨ ਸਾਡੇ ਲਈ ਇੱਕ ਜ਼ਿੰਮੇਵਾਰੀ ਵੀ ਲੈ ਕੇ ਆਉਂਦਾ ਹੈਗਾ। ਇਸ ਦੇ ਨਾਲ ਹੀ ਕੈਮਰਾ ਪਰਸਨ ਵਿੱਕੀ ਅੰਜੁਮ ਦੇ ਨਾਲ ਬੀ ਮਨਜੀਤ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।